ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਨਿਊ ਵੀਡੀਓ ਲੈ ਕੇ ਆਏ ਆ। ਆਪਣੇ ਕੋਲੇ ਜਿਹੜਾ ਅੱਜ ਦਾ ਸਟਾਫ ਆਇਆ ਹੈ ਤੇ ਬਹੁਤ ਹੀ ਸੋਹਣਾ ਸਟਾਫ ਹੈ। ਸਾਰੇ ਆਪਣੇ ਕੋਲੇ ਦੁਪੱਟਾ ਸੂਟ ਆਏ ਨੇ, ਪ੍ਰਿੰਟਡ ਸੂਟ ਆਏ ਨੇ, ਮੈਚਿੰਗ ਸੂਟ ਆਏ ਨੇ। ਅੱਜ ਆਪਣੇ ਕੋਲੇ ਬਹੁਤ ਸੋਹਣੀ ਵੈਰਾਈਟੀ ਆਈ ਹੈ ਤੇ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਹੈ ਤੇ ਆਪਾਂ ਵੀਡੀਓ ਤੁਹਾਡੇ ਵਾਸਤੇ ਨਵੀਂ ਲੈ ਕੇ ਆਏ ਆ। ਵੱਖਰੇ ਵੱਖਰੇ ਰੇਟ ਹੋਣਗੇ ਤੇ ਇਹ ਕੇਰਾ ਆਪਾਂ ਤੁਹਾਨੂੰ ਮਾਲ ਦਿਖਾਉਂਦੇ ਆ ਵੀ ਆਪਣੇ ਕੋਲੇ ਬਹੁਤ ਹੀ ਸੋਹਣਾ ਆਇਆ ਹੈ ਤੇ ਜੀ ਕਈ ਦੁਪੱਟਿਆਂ ਨਾਲ ਸੂਟ ਦੇਵਾਂਗੇ ਤੁਹਾਨੂੰ, ਮਸਲੀਨ ਦੇ ਦੁਪੱਟਿਆਂ ਨਾਲ ਦੇਵਾਂਗੇ। ਸ਼ਿਮਰ ਦੁਪੱਟਾ ਆਪਣੇ ਕੋਲੇ ਆਇਆ ਹੈ ਤੇ ਬਰਬਰੀ ਮੈਚਿੰਗ ਆਈ ਹੈ। ਬਹੁਤ ਸੋਹਣਾ ਸਟੱਫ ਆਪਣੇ ਕੋਲੇ ਆਇਆ ਹੈ ਤੇ ਆਪਾਂ ਆਪਣੀ ਲੋਕੇਸ਼ਨ ਵੀ ਨਾਲ ਦੀ ਨਾਲ ਦੱਸਦੇ ਹੁੰਦੇ ਹਾਂ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਲਾਗੇ ਆਪਣਾ ਪਿੰਡ ਰਹਿ ਜਾਂਦਾ Maisar khana, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ ਆਪਾਂ ਗੁਰੂ ਨਾਨਕ ਵਾਲੇ ਵੱਜਦੇ ਹਾਂ। ਤੇ ਜਦੋਂ ਵੀ ਤੁਸੀਂ ਸਾਡੇ ਦੁਕਾਨ ਤੇ ਵਿਜ਼ਿਟ ਕਰਨਾ ਹੁੰਦਾ ਤਾਂ ਤੁਸੀਂ ਇੱਕ ਵਾਰੀ ਸਾਡਾ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ ਕਾਲ ਜ਼ਰੂਰ ਕਰ ਲਿਆ ਕਰੋ। ਉਸ ਤੋਂ ਬਾਅਦ ਤੁਸੀਂ ਜਦੋਂ ਵੀ ਸਾਡੀ ਦੁਕਾਨ ਤੇ ਵਿਜ਼ਿਟ ਕਰਨਾ, ਅਸੀਂ ਗੁਰੂ ਨਾਨਕ ਵਾਲੇ ਵੱਜਦੇ ਹਾਂ, ਤੁਸੀਂ ਜਦੋਂ ਵੀ ਆਉਣਾ ਤੇ ਅਸੀਂ ਵੀ ਗੁਰੂ ਨਾਨਕ ਵਾਲਿਆਂ ਦੀ ਦੁਕਾਨ ਤੇ ਜਾਣਾ ਹੈ। ਤੇ ਇਹ ਆਪਣੀ ਲੋਕੇਸ਼ਨ ਸੀਗੀ ਤੇ ਅੱਜ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਅੱਜ ਆਪਣੇ ਕੋਲੇ ਬਹੁਤ ਸੋਹਣੇ ਸੂਟ ਆਏ ਆ ਤੇ ਸਾਰੇ ਸੂਟ ਵਧੀਆ ਵੈਰਾਈਟੀ 'ਚ ਨੇ ਤੇ ਆਪਾਂ ਸਾਰੇ ਜਣੇ ਰਲ ਕੇ ਦੇਖਾਂਗੇ। ਜਿਹੜਾ ਆਪਣੇ ਕੋਲੇ ਜਿੱਦਾਂ ਇਹ ਵਾਲੇ ਸੂਟ ਨੇਗੇ, ਇਹ ਵਾਲਾ ਹੈਗਾ ਸਿਮਰ ਦੁਪੱਟੇ ਦੇ ਨਾਲ ਨਾਲ ਦੁਪੱਟਾ ਹੋਊਗਾ ਤੇ ਪਿਓਰ ਦੇ ਦੁਪੱਟੇ ਦੇ ਨਾਲ ਹੈ, ਸ਼ਿਮਰ ਦਾ ਸੂਟ ਹੈ। ਸਾਰਿਆਂ ਦਾ ਰੇਟ ਵੀ ਵਾਜਬ ਹੁੰਦਾ, ਜਿਹੜੇ ਸਾਡੇ ਰੇਟ ਹੁੰਦੇ ਨੇ ਬਹੁਤ ਹੀ ਜੈਨੂਅਨ ਰੇਟ ਹੁੰਦੇ ਨੇਗੇ। ਤੇ ਆਪਾਂ ਸਾਰੀ ਵੀਡੀਓ ਤੁਹਾਨੂੰ ਦਿਖਾਉਣੇ ਆ। ਤੇ ਜਿਵੇਂ ਸਾਡੇ ਕੋਲੇ ਆਹ ਵਾਲੀ ਚੀਜ਼ ਇੱਕ ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾਉਂਗੀ। ਸਾਡੇ ਕੋਲੇ ਨਿਊ ਸਟਾਫ ਆਇਆ ਆਰੀ ਵਰਕ ਵਾਲਾ ਕਾਟਨ ਬੇਸ ਤੇ। ਇਹਦਾ ਜਿਹੜਾ ਫਲਾਰ ਹੈ ਸਾਰਾ ਹਾਈਲਾਈਟ ਕੀਤਾ ਹੋਊਗਾ। ਇਹ ਸਾਢੇ ਪੰਜ ਸੌ ਦੀ ਰੇਂਜ ਦੇ ਵਿੱਚ ਆਪਾਂ ਪਿਓਰ ਕਾਟਨ ਦਾ ਸੂਟ ਤੁਹਾਨੂੰ ਦੇਵਾਂਗੇ, ਕਿਉਂਕਿ ਸਾਡਾ ਸੇਲਾਂ ਦਾ ਕੰਮ ਹੁੰਦਾ, ਅਸੀਂ ਸੇਲਾਂ ਲਾ ਕੇ ਰੱਖਦੇ ਹਾਂ। ਜਿਹੜਾ ਸੱਤ ਅੱਠ ਸੌ ਵਾਲਾ ਸੂਟ ਹੁੰਦਾ ਮਾਰਕੀਟ ਦੇ ਵਿੱਚ ਸੱਤ ਅੱਠ ਸੌ ਦੀ ਰੇਂਜ ਦਾ ਹੁੰਦਾ, ਉਹ ਅਸੀਂ ਸਾਰਾ ਪੰਜ ਸੌ, ਸਾਢੇ ਚਾਰ ਸੌ, ਪੰਜ ਸੌ ਇਦਾਂ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਆ। ਤੇ ਬਹੁਤ ਹੀ ਸੋਹਣਾ ਸਟਾਫ ਹੈ, ਸਾਰਾ ਜਿਹੜਾ ਫਲਾਰ ਆ ਹਾਈਲਾਈਟ ਕੀਤਾ ਹੋਇਆ ਤੇ ਕਲਰ ਵੀ ਇਹਦੇ ਬਹੁਤ ਸੋਹਣੇ ਨੇਗੇ। ਪਿਓਰ ਕਾਟਨ ਦਾ ਸਟਾਫ ਹੈ ਤੇ ਪਲੇਨ ਸਲਵਾਰ ਦੇ ਨਾਲ ਹੈ। ਜਿਹੜੀ ਸਲਵਾਰ ਇਹਦੇ ਨਾਲ ਆਪਾਂ ਤੁਹਾਨੂੰ ਪਲੇਨ ਦੇਵਾਂਗੇ ਤੇ ਦੁਪੱਟਾ ਆਪਾਂ ਤੁਹਾਨੂੰ ਇਹਦਾ ਟਾਈ ਡਾਈ ਵਾਲਾ ਦੇਵਾਂਗੇ। ਇਹਦੇ ਚ ਆਪਣੇ ਕੋਲੇ ਕਾਫੀ ਸਾਰਾ ਜਿਹੜਾ ਮਾਲ ਆਇਆ, ਪੂਰੇ ਫੁੱਲ ਸਾਈਜ਼ ਦਾ ਤੁਹਾਨੂੰ ਦੁਪੱਟਾ ਮਿਲੂਗਾ ਤੇ ਸਾਢੇ ਪੰਜ ਸੌ ਦੀ ਰੇਂਜ ਆਪਾਂ ਤੁਹਾਨੂੰ ਦੇਵਾਂਗੇ। ਤੇ ਵੀਡੀਓ ਤੁਸੀਂ ਸਾਰੀਆਂ ਰਿਸ਼ਤੇਦਾਰੀਆਂ ਸ਼ੇਅਰ ਜ਼ਰੂਰ ਕਰਨੀਆਂ, ਮਾਮੀਆਂ ਮਾਸੀਆਂ ਭੂਆ ਕੋਲੇ ਭੁੱਲਣਾ ਨਹੀਂ। ਤੇ ਸੋਹਣੇ ਸੋਹਣੇ ਸੂਟ ਆਪਣੇ ਕੋਲੇ ਆਏ ਆ ਤੇ ਇਹਦੇ ਆਪਣੇ ਕੋਲੇ ਕਾਫੀ ਕੁਆਂਟੀਟੀ ਚ ਮਾਲ ਆਇਆ। ਸਾਰੇ ਡਿਜ਼ਾਈਨ ਮੈਂ ਤੁਹਾਨੂੰ ਓਪਨ ਕਰਕੇ ਫੇਰ ਦਿਖਾਉਂਗੀ। ਕੇਰਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਆਪਣੇ ਕੋਲੇ ਮਾਲ ਜਿਹੜਾ ਡੇਲੀ ਮੰਗਵਾਉਂਦਾ ਜਾਂਦਾ ਰਹਿੰਦਾ ਤੇ ਕਲਰ ਇਹਨਾਂ ਦੇ ਬਹੁਤ ਸੋਹਣੇ ਹੁੰਦੇ ਨੇ, ਪੱਕੇ ਰੰਗ ਹੁੰਦੇ ਨੇ ਆਪਣੇ ਇੱਟ ਵਰਗੇ। ਆਹ ਲਓ ਜੀ, ਬਹੁਤ ਹੀ ਸੋਹਣਾ ਸਟਾਫ ਹੈ ਇਹ। ਚਾ ਕੋਈ ਆਪਣੇ ਕੋਲੇ ਸੈੱਟ ਚਾਰ ਕਲਰਾਂ ਦਾ, ਕੋਈ ਪੰਜ ਕਲਰਾਂ ਦਾ ਤੇ ਇਹਨਾਂ ਦਾ ਸਾਢੇ ਪੰਜ ਸੌ ਰੁਪਇਆ ਰੇਟ ਆਪਾਂ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਇਹ ਸੀਗੇ ਸਾਢੇ ਪੰਜ ਸੌ ਦੀ ਰੇਂਜ ਵਾਲੇ। ਇਸ ਤੋਂ ਬਾਅਦ ਆਪਣੇ ਕੋਲੇ ਮਸਲੀਨ ਦੁਪੱਟਾ ਆ ਗਿਆ, ਓਰੀਜਨਲ ਸਟੱਫ ਏਕੇ ਟੈਕਸ ਦਾ, ਵਧੀਆ ਕੁਆਲਿਟੀ ਦਾ। ਤੇ ਇਹਦੇ 'ਚ ਵੀ ਕਲਰ ਬਹੁਤ ਸੋਹਣੇ ਨੇ, ਸਾਰੇ ਜਿਹੜੇ ਡਿਜ਼ਾਈਨ ਨੇ ਵੱਖਰੇ ਵੱਖਰੇ ਨੇ। ਤੇ ਇਹਦੇ 'ਚ ਵੀ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਸੋਹਣਾ ਸਟੱਫ ਆਪਣੇ ਕੋਲੇ ਆਇਆ। ਕੋਈ ਨਿੱਕੀ ਬੂਟੀ ਦਾ ਫਲਾਰ ਹੈ, ਕੋਈ ਵੱਡਾ ਡਿਜ਼ਾਈਨ ਹੈ, ਸਾਰੇ ਡਿਜ਼ਾਈਨ ਹੀ ਬਹੁਤ ਸੋਹਣੇ। ਇਹਨਾਂ ਦੇ ਰੇਟ ਵੀ ਜੈਨੂਅਨ ਨੇ ਸਾਰੇ। ਆਪਾਂ ਖੋਲ ਕੇ ਇੱਕ ਦਿਨ ਤੁਹਾਨੂੰ ਓਪਨ ਕਰਕੇ ਦਿਖਾ ਦਾਂਗੇ। ਆਹ ਲਓ ਜੀ, ਡਿਜ਼ਾਈਨ ਸਾਰੇ ਬਹੁਤ ਸੋਹਣੇ ਨੇਗੇ।
ਇਹ ਵਾਲੀ ਚੀਜ਼ ਆਪਣੇ ਕੋਲੇ ਆਈ ਹੈਗੀ ਦਸ ਬ੍ਰਾਂਡ ਦੀ ਰੀਵਾ। ਦਸ ਤੇ ਰੀਵਾ ਆਪਣੇ ਕੋਲੇ ਸਾਰਾ ਮਾਲ ਸਟਾਫ ਹੁੰਦਾ ਹੈ, ਸਾਰੇ ਬ੍ਰਾਂਡ ਹੁੰਦੇ ਨੇ। ਆਹ ਲਓ ਜੀ, ਸਾਰੇ ਡਿਜ਼ਾਈਨ ਬਹੁਤ ਸੋਹਣੇ ਆਏ ਨੇ ਅੱਜ। ਤੇ ਆਹ ਵਾਲਾ ਸਟਾਫ ਜਿਹੜਾ ਮੈਚਿੰਗ ਦੇ ਵਿੱਚ ਮਸਲੀਨ ਦੁਪੱਟਾ ਆਇਆ ਤੇ ਕੋਈ ਜਿਹੜਾ ਸਟਾਫ ਹੈਗਾ ਆਲ ਓਵਰ ਦੇ ਵਿੱਚ ਹੈ। ਆਹ ਲਓ ਜੀ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਸ ਤੋਂ ਬਾਅਦ ਆਪਣਾ ਗੁਲਦੌਦੀ ਵਾਲਾ ਡਿਜ਼ਾਈਨ ਆਇਆ, ਜਿਹੜਾ ਆਪਣਾ ਰਿਪੀਟ ਤੇ ਬਾਰ-ਬਾਰ ਵਿਕਦਾ। ਬਹੁਤ ਸੋਹਣਾ ਇਹਦਾ ਸਟਾਫ ਹੈ, ਖੁੱਲੇ ਦੁਪੱਟੇ ਢਾਈ ਢਾਈ ਮੀਟਰ ਦੇ ਇਹਨਾਂ ਦੇ ਨਾਲ ਹੋਣਗੇ। ਤੇ ਰੇਟ ਆਪਣੇ ਰੇਟ ਆਪਣੇ ਤੁਹਾਨੂੰ ਪਤਾ ਬਹੁਤ ਘੱਟ ਹੁੰਦੇ ਆ ਮਾਰਕੀਟਾਂ ਦੇ ਨਾਲੋਂ। ਆਹ ਲਓ ਜੀ, ਇਹਦੇ ਵਿੱਚ ਵੀ ਕਿਸੇ 'ਚ ਤੁਹਾਨੂੰ ਤਿੰਨ ਤਿੰਨ ਕਲਰਾਂ ਸੈੱਟ ਮਿਲੂ, ਕਿਸੇ 'ਚ ਚਾਰ ਕਲਰਾਂ ਸੈੱਟ ਮਿਲੂ। ਆ ਗਿਆ ਸ਼ਿਮਰ ਦੁਪੱਟਾ ਤੇ ਨਾਲ ਮਸਲੀਨ ਦੁਪੱਟਾ ਸ਼ਿਮਰ 'ਚ, ਸ਼ਿਮਰ ਦਾ ਸਟਾਫ ਹੈ, ਬਹੁਤ ਸੋਹਣਾ ਕਾਟਨ ਦਾ ਬੇਸ ਹੈ, ਇਹਦੇ ਲਾਈਨਿੰਗ ਨਹੀਂ ਲੱਗਦੀ। ਆਹ ਲਓ ਜੀ, ਆਹ ਆ ਗਿਆ ਆਪਣਾ ਬੁਟੀਕ ਪੀਸ। ਇਸ ਤੋਂ ਬਾਅਦ ਆਪਣਾ ਫੇਰ ਸ਼ਿਮਰ ਆ ਗਿਆ। ਆਹ ਲਓ ਜੀ, ਹੁਣ ਆਪਾਂ ਓਪਨ ਕਰਦੇ ਹਾਂ, ਇਹਦੇ ਚ ਆਪਣੀ ਆਈ ਹੈ ਮੈਚਿੰਗ। ਇਹ ਵੀ ਤੁਹਾਨੂੰ ਮੈਂ ਕਟਿੰਗ ਕਰਕੇ ਦਿਖਾਉਂਗੀ। ਬਹੁਤ ਹੀ ਸੋਹਣਾ ਸਟਾਫ ਹੈ ਹੰਡਾਊ ਕੱਪੜੇ 'ਚ ਤੇ ਬਹੁਤ ਵਧੀਆ ਲੀਜੀ ਦਾ ਸਟਾਫ ਆਇਆ। ਇਹਦੇ 'ਚ ਆਪਾਂ ਤੁਹਾਨੂੰ ਡਿਜ਼ਾਈਨ ਦੇਵਾਂਗੇ। ਆਪਾਂ ਡਿਜ਼ਾਈਨ ਦੇਖਦੇ ਹਾਂ ਇਹਦੇ 'ਚ ਕਿਹੋ ਜਿਹੇ ਡਿਜ਼ਾਈਨ ਆਪਣੇ ਕੋਲੇ ਆਏ ਨੇ। ਆਹ ਲਓ ਜੀ, ਇਹ ਆ ਗਏ ਕੈਮਰਿਕ ਕਾਟਨ ਦੇ ਡਿਜ਼ਾਈਨ। ਕੈਮਰਿਕ ਕਾਟਨ ਦੇ ਡਿਜ਼ਾਈਨ ਆ ਗਏ, ਇਹਦੇ 'ਚ ਕਲਰ ਹੈਗੇ ਨੇ ਆਪਣੇ, ਕਲਰ ਬਹੁਤ ਸੋਹਣੇ ਨੇ। ਮਹਿੰਦੀ ਰੰਗ ਆ ਗਿਆ, ਰੈੱਡ ਆ ਗਿਆ ਤੇ ਫਰੋਜੀ ਆ ਗਿਆ, ਮਸਟਰਡ ਕਲਰ ਆ ਗਿਆ ਤੇ ਵਾਈਨ ਕਲਰ ਆ ਗਿਆ। ਇਹਦਾ ਕਲਰ ਚਾਰਟ ਵੀ ਬਹੁਤ ਪਿਆਰਾ ਹੈ। ਇਹ ਪੰਜ ਸੌ ਦੀ ਰੇਂਜ ਦੇ ਵਿੱਚ ਹੈ। ਸਾਰਾ ਜਿਹੜਾ ਮਾਲ ਤੁਹਾਨੂੰ ਬ੍ਰਾਂਡਡ ਮਿਲੂਗਾ, ਸ਼ੰਕਰ ਮਿਲ ਦਾ ਜਿਹੜਾ ਇਹ ਮਾਲ ਹੈ। ਇਹਦੇ 'ਚ ਕਲਰ ਚਾਰਟ ਵੀ ਬਹੁਤ ਪਿਆਰਾ ਆਇਆ। ਇਸ ਤੋਂ ਬਾਅਦ ਆ ਲੀਜੀ ਵੀ ਜੀ ਦਾ ਡਿਜ਼ਾਈਨ ਆ ਗਿਆ। ਇਹ ਵੀ ਡਿਜ਼ਾਈਨ ਬਹੁਤ ਸੋਹਣਾ, ਇਹਦੇ 'ਚ ਵੀ ਚਾਰ ਕਲਰ ਤੁਹਾਨੂੰ ਮਿਲਣਗੇ, ਪੈਰਟ, ਸਰਦਈ ਤੇ ਮਸਟਰਡ ਕਲਰ। ਇਹ ਸੂਟ ਆਪਾਂ ਤੁਹਾਨੂੰ ਸਾਢੇ ਚਾਰ ਸੌ ਦਾ ਦੇਵਾਂਗੇ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲ ਬਹੁਤ ਹੀ ਸੋਹਣਾ ਆਇਆ ਮਸਲੀਨ ਦੁਪੱਟਾ। ਇਹ ਮੈਂ ਤੁਹਾਨੂੰ ਦਿਖਾਉਣੀ ਆ। ਮਸਲੀਨ ਦੁਪੱਟਾ ਬਹੁਤ ਹੀ ਸੋਹਣਾ ਸਟਾਫ ਹੈ, ਇਹ ਆਲ ਓਵਰ ਦਾ ਸਟਾਫ ਮਿਲੂਗਾ ਇਹ। ਆਹ ਲਓ ਜੀ, ਇਹ ਮਸਲੀਨ ਦੁਪੱਟਾ ਪਿਓਰ ਕਾਟਨ ਤੇ ਆ, ਬਹੁਤ ਹੀ ਸੋਹਣਾ ਸਟਾਫ ਹੈ ਤੇ ਇਹਦੇ ਨਾਲ ਢਾਈ ਮੀਟਰ ਦਾ ਤੁਹਾਨੂੰ ਮਸਲੀਨ ਦੁਪੱਟਾ ਦੇਵਾਂਗੇ ਤੇ ਤੁਹਾਨੂੰ ਸਿਰਫ ਰੇਟ ਦੇਵਾਂਗੇ ਆਪਾਂ ਗਿਆਰਾਂ ਸੌ ਰੁਪਿਆ। ਤੇ ਸਾਈਜ਼ ਦੇਖੋ ਤੁਸੀਂ, ਨਾ ਤਾਂ ਦੁਪੱਟੇ ਦਾ ਸਾਈਜ਼ ਦੇਖੋ, ਬਹੁਤ ਹੀ ਸੋਹਣਾ ਕਲਾਸੀਕਲ ਡਿਜ਼ਾਈਨ ਨੇ। ਤੇ ਇਹਦੇ ਮੈਂ ਤੁਹਾਨੂੰ ਡਿਜ਼ਾਈਨ ਕਲਰ ਦਿਖਾ ਦਿੰਦੀ ਹਾਂ ਕਿਹੜੇ ਕਿਹੜੇ ਇਹਦੇ ਚ ਆਏ ਨੇ। ਆਹ ਲਓ ਜੀ, ਇਸ ਦੇ ਵਿੱਚ ਕਰੀਮ ਆਇਆ ਇੱਕ ਤਾਂ, ਇੱਕ ਪੈਰਟ ਆ ਗਿਆ, ਇੱਕ ਨੇਵੀ ਆ ਗਿਆ ਤੇ ਇੱਕ ਗੁਲਾਬੀ ਕਲਰ ਆ ਗਿਆ, ਰਾਣੀ ਕਲਰ। ਇਹ ਕਲਰ ਵੀ ਬਹੁਤ ਸੋਹਣੇ ਨੇ। ਇਹ ਗਿਆਰਾਂ ਸੌ ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇਣਾ ਪਿਓਰ ਮਸਲੀਨ ਦੇ ਦੁਪੱਟੇ ਨਾਲ। ਇੱਕ ਇਹਦੇ ਵਿੱਚ ਆ ਗਿਆ ਮਸਟਰਡ ਕਲਰ, ਮਸਟਰਡ ਕਲਰ ਦਾ ਵੀ ਜਿਹੜਾ ਕਲਰ ਸੋਹਣਾ। ਇਸ ਤੋਂ ਬਾਅਦ ਆਪਣੇ ਕੋਲੇ ਆ ਗਈ ਹੈ ਕੈਮਰਿਕ। ਆਹ ਲਓ ਜੀ, ਇਹਦਾ ਕਲਰ ਚਾਰਟ ਵੀ ਬਹੁਤ ਸੋਹਣਾ ਹੈਗਾ, ਬਲੈਕ, ਨੇਵੀ, ਰੈੱਡ ਤੇ ਮਹਿੰਦੀ। ਆ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਈਆਂ ਨੇ ਮੈਚਿੰਗਾਂ। ਮੈਚਿੰਗਾਂ ਆਪਾਂ ਤੁਹਾਨੂੰ ਰੀਲਾਂ 'ਚ ਦੇਵਾਂਗੇ। ਬਹੁਤ ਸੋਹਣਾ ਸਟਾਫ ਹੈ ਸਾਰਾ ਤੇ ਡਿਜ਼ਾਈਨ ਇਹਨਾਂ ਦੇ ਹੈਗੇ ਨਵੇਂ। ਇਹ ਆਪਾਂ ਤੁਹਾਨੂੰ ਦੇਵਾਂਗੇ ਰੀਲਾਂ ਦੇ ਵਿੱਚ ਸਾਰੇ ਮੈਚਿੰਗਾਂ। ਤੁਸੀਂ ਰੀਲਾਂ ਨੂੰ ਸਾਡੇ ਨਾਲ ਬਹੁਤ ਪਿਆਰ ਕਰਦੇ ਹੋ, ਕੋਟਨ ਕੋਟ ਧੰਨਵਾਦ ਤੁਹਾਡਾ। ਆ ਲਓ ਜੀ, ਇਹਦੇ ਡਿਜ਼ਾਈਨ ਬਹੁਤ ਸੋਹਣੇ ਆ, ਕਲਰ ਵੀ ਬਹੁਤ ਸੋਹਣੇ ਆ। ਇਹਦੇ ਵਿੱਚ ਆਪਾਂ ਕਟਿੰਗ ਕਰਕੇ ਤੁਹਾਨੂੰ ਰੀਲਾਂ ਦੇ ਵਿੱਚ ਇਹ ਸਾਰੇ ਡਿਜ਼ਾਈਨ ਓਪਨ ਕਰਕੇ ਦਿਖਾਵਾਂਗੇ। ਆ ਲਓ ਜੀ, ਇਹ ਆ ਗਿਆ ਸਾਡਾ ਟਾਈ ਡਾਈ ਵਾਲਾ ਡਿਜ਼ਾਈਨ, ਜਿਹੜਾ ਫੇਮਸ ਡਿਜ਼ਾਈਨ ਹੈ ਸਾਡਾ। ਆ ਲਓ ਜੀ, ਰਾਣੀ ਗੁਲਾਬੀ ਕਲਰ, ਮਹਿੰਦੀ ਕਲਰ। ਇਹ ਆਹ ਡਿਜ਼ਾਈਨ ਵੀ ਸਾਡਾ ਬਹੁਤ ਸੁਪਰ ਹਿੱਟ ਡਿਜ਼ਾਈਨ ਆ, ਸੁਪਰ ਡੁਪਰ ਹਿੱਟ ਡਿਜ਼ਾਈਨ ਹੈ, ਬਹੁਤ ਸੋਹਣਾ। ਇਹ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣੀ ਹੈ ਮਾੜਾ ਜਿਹਾ। ਬਾਕੀ ਤਾਂ ਅਸੀਂ ਤੁਹਾਨੂੰ ਇਹ ਮੈਚਿੰਗਾਂ ਜਿਹੜੀਆਂ ਹੈਗੀਆਂ ਜ਼ਿਆਦਾ ਵੱਧ ਤੋਂ ਵੱਧ ਅਸੀਂ ਰੀਲਾਂ ਦੇ ਵਿੱਚ ਦਿੰਦੇ ਹਾਂ ਤੁਹਾਨੂੰ। ਆਹ ਲਓ ਜੀ, ਤੇ ਇਹਨਾਂ ਦੇ ਰੇਟ ਵੀ ਤੁਹਾਨੂੰ ਰੀਲਾਂ ਤੇ ਮਿਲ ਜਾਣਗੇ। ਇਹ ਵੀ ਮੈਚਿੰਗ ਬਹੁਤ ਪਿਆਰੀ ਹੈ। ਆਹ ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਤਿੰਨ ਕਲਰ ਦਿਆਂਗੇ, ਤਿੰਨੇ ਕਲਰ ਟੌਪ ਦੇ ਆ ਜਮਾ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ, ਆਹ ਲਓ ਜੀ, ਇਸ ਤੋਂ ਬਾਅਦ ਦੇਖਦੇ ਹਾਂ ਆਪਣੇ ਕੋਲੇ ਇਹਦੇ ਚ ਕਿਹੋ ਜਿਹਾ ਮਾਲ ਜਿਹੜਾ ਆਇਆ ਆਪਣੇ ਕੋਲੇ। ਆਹ ਲਓ ਜੀ, ਇਹਦੇ ਵਿੱਚ ਆਪਣਾ ਆ ਗਿਆ ਮਸਲੀਨ ਦੁਪੱਟਾ, ਜਿਹੜੇ ਦੀ ਆਪਾਂ sale ਲਾਉਣੇ ਹੁੰਦੇ ਆ ਸਾਢੇ ਛੇ ਸੌ ਵਾਲੇ ਦੀ। ਆਹ ਲਓ ਜੀ, ਇਹਦੇ 'ਚ ਬਹੁਤ ਕਲਾਸੀਕਲ ਡਿਜ਼ਾਈਨ ਆਏ ਐਤਕੀ ਵੀ। ਡਿਜ਼ਾਈਨ ਦੇਖੀ ਹੈ ਤੁਹਾਨੂੰ, ਬਾਹਲੇ ਸੋਹਣੇ ਡਿਜ਼ਾਈਨ। ਇੱਕ ਦਿਨ ਆਪਾਂ ਖੋਲ ਕੇ ਤੁਹਾਨੂੰ ਦਿਖਾਵਾਂਗੇ। ਇੱਕ ਤੋਂ ਇੱਕ ਸੁਪਰ ਹਿੱਟ ਡਿਜ਼ਾਈਨ ਆਉਂਦੇ ਨੇ ਇਹਨਾਂ 'ਚ। ਰੇਂਜ ਆਪਾਂ ਇਹਨਾਂ ਦੀ ਰੱਖਦੇ ਹੁੰਦੇ ਆ ਸਾਢੇ ਛੇ ਸੌ, ਸਾਢੇ ਛੇ ਸੌ ਦੀ ਆਪਾਂ ਇਹਨਾਂ ਦੀ sale ਲਾ ਕੇ ਰੱਖਦੇ ਹੁੰਦੇ ਆ। ਆਹ ਲਓ ਜੀ, ਬਾਹਲੇ ਸੋਹਣੇ ਡਿਜ਼ਾਈਨ ਆਏ ਐਤਕੀ ਵੀ। ਆਹ ਲਓ ਜੀ, ਬੁੱਢੀ ਮਾਈ ਆ ਗਈ। ਇਸ ਤੋਂ ਬਾਅਦ ਆਪਣੇ ਕੋਲ ਫੇਰ ਮਸਲੀਨ ਦੁਪੱਟਾ ਆ ਗਿਆ। ਆਹ ਲਓ ਜੀ, ਡਿਜ਼ਾਈਨ ਦੇਖੀ ਜਾਇਓ, ਇੰਨੇ ਸੋਹਣੇ ਡਿਜ਼ਾਈਨ ਜਿਹੜੇ ਤੁਹਾਨੂੰ ਇਹ ਗੁਰੂ ਨਾਨਕ ਵਾਲਿਆਂ ਤੋਂ ਮਿਲਣਗੇ, ਇੰਨੇ ਸੋਹਣੇ ਡਿਜ਼ਾਈਨ ਤੁਹਾਨੂੰ ਕਿਤੋਂ ਨਹੀਂ ਮਿਲਣੇ ਤੇ ਇੰਨੇ ਵਧੀਆ ਰੇਟ ਨਹੀਂ ਮਿਲਣੇ ਕਿਤੋਂ। ਆਹ ਲਓ ਜੀ, ਸ਼ੇਡ ਦੇਖੀ ਜਾਓ, ਕਿੰਨੇ ਸੋਹਣੇ ਜਿਹੜੇ ਸ਼ੇਡ ਇਹਨਾਂ ਦੇ ਆਉਂਦੇ ਨੇ, ਡਿਜ਼ਾਈਨ ਵੀ ਸੁਪਰ ਡੁਪਰ ਹਿੱਟ। ਆਹ ਲਓ ਜੀ, ਟਾਈ ਡਾਈ ਵਾਲਾ ਡਿਜ਼ਾਈਨ ਆਪਣੇ ਕੋਲੇ ਆ ਗਿਆ। ਆਹ ਲਓ ਜੀ, ਆਹ ਡਿਜ਼ਾਈਨ, ਆਹ ਕਿਆ ਡਿਜ਼ਾਈਨ ਹੈ ਹਨਾ। ਆਹ ਲਓ ਜੀ, ਇਹ ਸਾਰਾ ਆਪਣੇ ਕੋਲੇ ਆਈ ਜਾਂਦਾ ਮਸਲੀਨ ਦੁਪੱਟਾ।
ਆ ਲਓ ਜੀ, ਇਹ ਇੱਕ ਦਿਨ ਆਪਾਂ ਤੁਹਾਨੂੰ ਵੀਡੀਓ 'ਚ ਦੇਵਾਂਗੇ ਓਪਨ ਕਰਕੇ ਸਾਰੇ ਡਿਜ਼ਾਈਨਾਂ ਦਾ ਤੇ ਸਾਰੇ ਕਲਰਾਂ ਦਾ ਪਤਾ ਲੱਗ ਜੂਗਾ ਤੁਹਾਨੂੰ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਆਰੀ ਵਰਕ ਹਾਈਲਾਈਟ ਕੀਤਾ ਜਾਰਜੱਟ ਨਾਲ। ਇਹ ਸਟੱਫ ਵੀ ਬਹੁਤ ਸੋਹਣਾ ਹੈ। ਇਹਦੇ 'ਚ ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਉਂਗੀ। ਆ ਲਓ ਜੀ, ਇਹਦੇ 'ਚ ਆਪਾਂ ਇੱਕ ਸੂਟ ਖੋਲ ਕੇ ਦੇਖਾਂਗੇ। ਇਹ ਆ ਗਿਆ ਓਰੀਜਨਲ ਜਾਰਜੱਟ, ਬਹੁਤ ਹੀ ਸੋਹਣਾ ਸਟੱਫ, ਸਾਰਾ ਆਰੀ ਵਰਕ ਹੈ, ਹਾਈਲਾਈਟ ਕੀਤਾ ਸਾਰਾ ਫਲਾਰ ਆਰੀ ਵਰਕ ਦੇ ਨਾਲ। ਤੇ ਪੂਰੇ ਢਾਈ ਮੀਟਰ ਦੀ ਆਪਾਂ ਤੁਹਾਨੂੰ ਸ਼ਰਟ ਦੇਵਾਂਗੇ, ਪਿਓਰ ਮਸਲੀਨ ਦੀ ਆਪਾਂ ਨਾਲ ਸਲਵਾਰ ਦੇਵਾਂਗੇ ਤੇ ਦੁਪੱਟਾ ਆਪਾਂ ਦੇਵਾਂਗੇ ਜਾਰਜੱਟ ਦਾ। ਸੁਪਰ ਡੁਪਰ ਹਿੱਟ ਚੀਜ਼ ਹੈ, ਬਹੁਤ ਹੀ ਕਲਾਸੀਕਲ ਡਿਜ਼ਾਈਨ ਹੈ ਇਹਨਾਂ ਦੇ। ਆ ਲਓ ਜੀ, ਦੁਪੱਟਾ ਦੇਖੋ ਤੁਸੀਂ, ਪੂਰਾ ਢਾਈ ਮੀਟਰ ਦਾ ਦੁਪੱਟਾ ਇਹਦੇ ਨਾਲ। ਇਹਨਾਂ ਦੇ ਵਿੱਚ ਡਿਜ਼ਾਈਨ ਆਏ ਨੇ ਤਿੰਨ, ਤਿੰਨੇ design super hit super hit design ਹੈ। ਆਹ ਵਾਲਾ ਫਲਾਰ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਆਹ ਵਾਲਾ ਜਨਰੇਟਰੀਕਲ ਡਿਜ਼ਾਈਨ ਆ ਗਿਆ। ਇਸ ਤੋਂ ਬਾਅਦ ਆਪਣੇ ਕੋਲੇ ਲਾਈਟ ਲਾਈਟ ਚਾਰਟ ਆ ਗਿਆ, ਬਹੁਤ ਹੀ ਸੋਹਣਾ। ਇਹਦਾ ਫਲਾਰ ਵੀ ਬਹੁਤ ਪਿਆਰਾ ਹੈ। ਸਾਰੇ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਂਗੀ। ਕਈ ਵਾਰੀ ਜੇ ਕਿਸੇ ਭੈਣ ਨੇ ਲੈਣੇ ਹੁੰਦੇ ਆ ਸੂਟ ਤਾਂ ਸਾਨੂੰ ਵੀਡੀਓ ਕਾਲ ਤੇ ਵੀ ਸਿਲੈਕਟ ਕਰ ਲੈਂਦੇ ਆ। ਇਹ ਸੀਗਾ ਆਪਣਾ ਅੱਜ ਦਾ ਮਾਲ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੈ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਨਹੀਂ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਤੇ ਵੀ ਸਾਡੀਆਂ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿੰਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।